ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ Storyteller Sandy ਦੇ ਉੱਤੇ। ਅੱਜ ਫੇਰ ਮੈਂ ਇੱਕ ਸੱਚੀ ਘਟਨਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਅੱਜ ਜਿਹੜੀ ਸੱਚੀ ਘਟਨਾ ਦੀ ਮੈਂ ਗੱਲ ਕਰਨ ਜਾ ਰਿਹਾ, ਇਹ ਜੰਮੂ ਦੀ ਹੈ। ਜੰਮੂ ਦੇ ਵਿੱਚ ਪ੍ਰੇਮ ਕਲੋਨੀ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਦੇ ਵਿੱਚ ਇੱਕ ਬੇਟੀ ਹੈ ਤੇ ਇਸ ਦੇ ਮਾਤਾ-ਪਿਤਾ ਨੇ। ਇਸ ਬੇਟੀ ਦਾ ਨਾਮ ਹੁੰਦਾ ਆ ਪ੍ਰਿਆ। ਇਹ 10ਵੀਂ ਕਲਾਸ ਦੇ ਵਿੱਚ ਪੜ੍ਹਦੀ ਹੁੰਦੀ ਹੈ। ਇਹ ਜੋ ਪ੍ਰਿਆ ਸੀ, ਇਹ ਆਪਣੇ ਮਾਂ-ਬਾਪ ਦੀ ਇਕਲੌਤੀ ਸੰਤਾਨ ਸੀ। ਇਹਦਾ ਕੋਈ ਭੈਣ ਭਰਾ ਨਹੀਂ ਸੀ। ਪ੍ਰਿਆ ਪੜ੍ਹਨ ਦੇ ਵਿੱਚ ਵੀ ਕਾਫੀ ਹੁਸ਼ਿਆਰ ਸੀ, ਦੇਖਣ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਸੋਹਣੀ ਸੀ। ਪ੍ਰਿਆ ਸਾਰੇ ਸਬਜੈਕਟਾਂ ਦੇ ਵਿੱਚ ਵਧੀਆ ਨੰਬਰ ਲੈਂਦੀ ਸੀ ਤੇ ਵਧੀਆ ਡਿਵੀਜ਼ਨ ਦੇ ਵਿੱਚ ਇਹ ਪਾਸ ਕਰਦੀ ਸੀ। ਪੜ੍ਹਾਈ ਲਿਖਾਈ ਦੇ ਇਲਾਵਾ ਇਹ ਘਰ ਦੇ ਵੀ ਸਾਰੇ ਕੰਮ ਕਰ ਲੈਂਦੀ ਸੀ। ਕਿਸੇ ਪੱਖੋਂ ਇਹਦੇ ਵਿੱਚ ਕੋਈ ਕਮੀ ਨਹੀਂ ਸੀ। ਪ੍ਰਿਆ ਦੇ ਜੋ ਮਾਂ-ਪਿਓ ਸੀ, ਉਹ ਉਸ ਤੋਂ ਬਹੁਤ ਖੁਸ਼ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀ ਬੇਟੀ ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਹੈ। ਉਹ ਆਪਣੀ ਬੇਟੀ ਦੇ ਉੱਤੇ ਮਾਣ ਕਰਦੇ ਸੀ। ਇਸ ਤੋਂ ਇਲਾਵਾ ਜੋ ਪ੍ਰਿਆ ਦੀ ਮਦਰ ਸੀ, ਉਹ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਸੀ। ਉਹ ਸਵੇਰੇ 9 ਵਜੇ ਘਰੋਂ ਚਲੀ ਜਾਂਦੀ ਸੀ ਤੇ ਸ਼ਾਮ ਪੈਣ ਤੇ ਘਰ ਵਾਪਸ ਆਉਂਦੀ ਸੀ। ਪ੍ਰਿਆ ਦਾ ਜੋ ਪਿਤਾ ਸੀ, ਉਹ ਵੀ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਜੌਬ ਕਰਦਾ ਸੀ। ਉਹ ਸਵੇਰੇ 9 ਵਜੇ ਘਰੋਂ ਨਿਕਲਦਾ ਤਾਂ ਉਹ ਸ਼ਾਮ ਨੂੰ ਘਰ ਵਾਪਸ ਆਉਂਦਾ ਸੀ। ਪ੍ਰਿਆ ਦੇ ਜੋ ਮਾਂ-ਬਾਪ ਸੀ, ਉਹ ਹਮੇਸ਼ਾ ਇਹੀ ਚਾਹੁੰਦੇ ਸੀ ਕਿ ਉਹਨਾਂ ਦੀ ਬੇਟੀ ਵਧੀਆ ਪੜ੍ਹ ਲਿਖ ਜਾਵੇ, ਕਿਉਂਕਿ ਉਹ ਹਮੇਸ਼ਾ ਉਹਨੂੰ ਪੜ੍ਹਾ ਲਿਖਾ ਕੇ ਕੋਈ ਵੱਡਾ ਅਫਸਰ ਬਣਾਉਣਾ ਚਾਹੁੰਦੇ ਸੀ। ਪ੍ਰਿਆ ਦੇ ਲਈ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਪ੍ਰਿਆ ਦੇ ਜੋ ਮਾਂ-ਬਾਪ ਸੀ, ਉਹ ਆਪਣੀ ਬੇਟੀ ਦੀ ਹਰ ਇੱਕ ਖੁਆਇਸ਼ ਨੂੰ ਪੂਰਾ ਕਰਦੇ ਸੀ। ਹੁਣ ਉੱਧਰ ਜੋ ਪ੍ਰਿਆ ਦੇ ਮਾਤਾ-ਪਿਤਾ ਸੀ, ਉਹ ਆਪਣੀ ਡਿਊਟੀਆਂ ਦੇ ਉੱਤੇ ਚਲੇ ਜਾਂਦੇ ਸੀ ਤੇ ਉਹ ਸ਼ਾਮ ਪੈਂਦੇ ਘਰ ਵਾਪਸ ਆਉਂਦੇ ਸੀ। ਜੋ ਪ੍ਰਿਆ ਸੀ, ਇਹ ਆਪਣਾ ਸਕੂਲ ਚਲੀ ਜਾਂਦੀ ਸੀ ਤੇ ਦੁਪਹਿਰ ਦੇ ਵੇਲੇ ਇਹ ਘਰ ਆ ਜਾਂਦੀ ਸੀ। ਤਾਂ ਘਰੇ ਆ ਕੇ ਹੁਣ ਇਹ ਉਦੋਂ ਤੱਕ ਇਕੱਲੀ ਰਹਿੰਦੀ ਸੀ ਜਦੋਂ ਤੱਕ ਇਹਦੇ ਮਾਂ-ਪਿਓ ਘਰ ਆ ਨਹੀਂ ਜਾਂਦੇ ਸੀ। ਹੁਣ ਇਹਨਾਂ ਤਿੰਨਾਂ ਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਹੁਣ ਦੂਜੇ ਪਾਸੇ ਜਦੋਂ ਇਹ ਪ੍ਰਿਆ ਸਕੂਲ ਜਾਂਦੀ ਸੀ ਤਾਂ ਇਹਦੀ ਕਲਾਸ ਦੇ ਵਿੱਚ ਇਹਦੀ ਇੱਕ ਦੋਸਤ ਸੀ ਸੋਨੀਆ। ਜੋ ਸੋਨੀਆ ਸੀ, ਇਹ ਇੱਕ ਵਿਗੜੀ ਹੋਈ ਕੁੜੀ ਸੀ। ਇਸ ਤੋਂ ਇਲਾਵਾ ਇਹ ਉੱਥੇ ਮੁੰਡਿਆਂ ਦੇ ਨਾਲ ਗੱਲਾਂ ਕਰਦੀ ਰਹਿੰਦੀ ਸੀ ਤੇ ਫੋਨ ਦੇ ਉੱਤੇ ਇਹ ਅਸ਼ਲੀਲ ਫਿਲਮਾਂ ਦੇਖਦੀ ਰਹਿੰਦੀ ਸੀ, ਮਤਲਬ ਫੋਨ ਦੇ ਉੱਤੇ ਗਲਤ ਚੀਜ਼ਾਂ ਹੀ ਦੇਖਦੀ ਸੀ। ਹੁਣ ਇੱਕ ਦਿਨ ਸਕੂਲ ਦੇ ਵਿੱਚ ਹੀ ਜੋ ਸੋਨੀਆ ਹੁੰਦੀ ਹੈ, ਉਹ ਪ੍ਰਿਆ ਨੂੰ ਕਹਿੰਦੀ ਹੈ ਕਿ ਤੂੰ ਕਦੇ ਪੋਰਨ ਮੂਵੀ ਦੇਖੀ ਹੈ? ਤਾਂ ਪ੍ਰਿਆ ਕਹਿੰਦੀ ਹੈ ਕਿ ਨਹੀਂ, ਮੈਂ ਕਦੇ ਵੀ ਇਸ ਤਰ੍ਹਾਂ ਦੀ ਮੂਵੀ ਨਹੀਂ ਦੇਖੀ ਤੇ ਨਾ ਹੀ ਮੈਂ ਦੇਖਣਾ ਚਾਹੁੰਦੀ ਹਾਂ। ਤਾਂ ਫਿਰ ਸੋਨੀਆ ਉੱਥੇ ਕਹਿੰਦੀ ਹੈ ਕਿ ਤੂੰ ਇੱਕ ਵਾਰ ਇਹ ਦੇਖ ਕੇ ਦੇਖੀ, ਤੈਨੂੰ ਮਜ਼ਾ ਆ ਜਾਊਗਾ, ਜ਼ਿੰਦਗੀ ਬਦਲ ਜਾਊਗੀ, ਫੀਲਿੰਗ ਆਊਗੀ। ਤਾਂ ਫਿਰ ਸੋਨੀਆ ਕੀ ਕਰਦੀ ਹੈ ਕਿ ਇੱਕ ਪਰਚੀ ਦੇ ਉੱਤੇ ਇੱਕ ਸਾਈਟ ਲਿਖਦੀ ਹੈ ਤੇ ਉਹ ਪ੍ਰਿਆ ਨੂੰ ਦੇ ਦਿੰਦੀ ਹੈ। ਉਹ ਉਹਨੂੰ ਕਹਿੰਦੀ ਹੈ ਕਿ ਤੂੰ ਘਰ ਜਾ ਕੇ ਜਦੋਂ ਇਕੱਲੀ ਹੋਏਂਗੀ ਤਾਂ ਇਸ ਸਾਈਟ ਨੂੰ ਖੋਲ ਕੇ ਦੇਖੀ, ਉੱਥੇ ਇਸ ਤਰ੍ਹਾਂ ਦੀਆਂ ਮੂਵੀਜ਼ ਹੋਣਗੀਆਂ ਤੇ ਫਿਰ ਜਦੋਂ ਤੂੰ ਇੱਕ ਵਾਰ ਇਹ ਮੂਵੀ ਦੇਖੇਂਗੀ ਤਾਂ ਫਿਰ ਤੈਨੂੰ ਬਹੁਤ ਮਜ਼ਾ ਆਊਗਾ। ਇਸ ਤੋਂ ਬਾਅਦ ਸਕੂਲ ਨੂੰ ਛੁੱਟੀ ਹੁੰਦੀ ਹੈ, ਘਰੇ ਚਲੇ ਜਾਂਦੇ ਨੇ। ਉਹ ਜੋ ਸਾਈਟ ਲਿਖੀ ਹੁੰਦੀ ਹੈ, ਪ੍ਰਿਆ ਆਪਦੇ ਕੋਲ ਹੀ ਰੱਖਦੀ ਹੈ। ਤਾਂ ਹੁਣ ਘਰੇ ਜਾਂਦੇ ਨੇ, ਇਹਦੇ ਮਾਤਾ-ਪਿਤਾ ਘਰ ਆ ਜਾਂਦੇ ਨੇ, ਇਹ ਰਾਤ ਦਾ ਖਾਣਾ ਖਾਂਦੇ ਨੇ। ਖਾਣਾ ਖਾਣ ਤੋਂ ਬਾਅਦ ਪ੍ਰਿਆ ਜਦੋਂ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ ਤਾਂ ਕਮਰੇ ਦੇ ਵਿੱਚ ਜਾ ਕੇ ਉਸ ਨੂੰ ਖਿਆਲ ਦੇ ਵਿੱਚ ਆਉਂਦਾ ਹੈ ਕਿ ਉਸਨੇ ਪਰਚੀ ਦੇ ਉੱਤੇ ਇੱਕ ਵੈਬਸਾਈਟ ਲਿਖੀ ਸੀ, ਉਹ ਉਸਦੇ ਬੈਗ 'ਚ ਹੁੰਦੀ ਹੈ। ਤਾਂ ਫਿਰ ਉਹ ਪਰਚੀ ਕੱਢਦੀ ਹੈ, ਉਸ ਤੋਂ ਬਾਅਦ ਫੋਨ ਚੱਕਦੀ ਹੈ ਤੇ ਉੱਤੇ ਉਹ ਵੈਬਸਾਈਟ ਭਰ ਦਿੰਦੀ ਹੈ। ਜਦੋਂ ਕਲਿੱਕ ਕਰਦੀ ਹੈ ਤਾਂ ਫਿਰ ਬਹੁਤ ਸਾਰੀਆਂ ਜੋ ਪੋਰਨ ਮੂਵੀਜ਼ ਹੁੰਦੀਆਂ ਨੇ, ਉਹਦੇ ਸਾਹਮਣੇ ਖੁੱਲ੍ਹ ਜਾਂਦੀਆਂ ਨੇ।
ਫਿਰ ਇੱਕ ਮੂਵੀ ਦੇ ਉੱਤੇ ਉਹ ਕਲਿੱਕ ਕਰਦੀ ਹੈ ਤੇ ਉਹ ਫਿਲਮ ਦੇਖਣਾ ਸ਼ੁਰੂ ਕਰ ਦਿੰਦੀ ਹੈ। ਉਹ ਲਗਾਤਾਰ 1 ਘੰਟਾ ਉਹ ਮੂਵੀ ਦੇਖਦੀ ਹੈ, ਪਰ ਉੱਥੇ ਉਹ ਕੀ ਕਰ ਸਕਦੀ ਸੀ? ਪਰ ਉਹ ਜਦੋਂ ਫਿਲਮ ਦੇਖ ਰਹੀ ਸੀ ਤਾਂ ਉਹ ਐਕਸਾਈਟਡ ਹੋ ਜਾਂਦੀ ਹੈ। ਇਸ ਤੋਂ ਬਾਅਦ 1 ਘੰਟਾ ਲਗਾਤਾਰ ਉਹ ਹੋਰ ਮੂਵੀਜ਼ ਦੇਖਦੀ ਹੈ ਤੇ ਫਿਰ ਉਸ ਤੋਂ ਬਾਅਦ ਉਹ ਸੌਂ ਜਾਂਦੀ ਹੈ। ਸਵੇਰ ਹੁੰਦੀ ਹੈ। ਫਿਰ ਅਗਲੇ ਦਿਨ ਜਦੋਂ ਉਹ ਸਕੂਲ ਦੇ ਵਿੱਚ ਜਾਂਦੀ ਹੈ ਤਾਂ ਉਹ ਆਪਣੀ ਦੋਸਤ ਸੋਨੀਆ ਨੂੰ ਕਾਫੀ ਝਿੜਕਦੀ ਹੈ। ਉਹ ਉਹਨੂੰ ਕਹਿੰਦੀ ਹੈ ਕਿ ਤੂੰ ਇਸ ਤਰ੍ਹਾਂ ਦੀਆਂ ਵੈਬਸਾਈਟਸ ਮੈਨੂੰ ਨਾ ਦੱਸਿਆ ਕਰ, ਜਦੋਂ ਇਹ ਮੈਂ ਖੋਲੀਆਂ ਤਾਂ ਇਹਦੇ ਉੱਤੇ ਬਹੁਤ ਸਾਰੀਆਂ ਗੰਦੀਆਂ ਚੀਜ਼ਾਂ ਹੀ ਸੀ। ਉਹ ਸੋਨੀਆ ਨੂੰ ਕਹਿੰਦੀ ਹੈ ਕਿ ਇਹ ਮੈਨੂੰ ਬਿਲਕੁਲ ਵੀ ਚੰਗੀਆਂ ਨਹੀਂ ਲੱਗੀਆਂ, ਤਾਂ ਇਸ ਕਰਕੇ ਤੂੰ ਇਸ ਤਰ੍ਹਾਂ ਦੇ ਕੰਮ ਮੈਨੂੰ ਨਾ ਦੱਸਿਆ ਕਰ। ਤਾਂ ਸੋਨੀਆ ਕਹਿੰਦੀ ਹੈ ਕਿ ਜਦੋਂ ਤੂੰ ਇਸ ਤਰ੍ਹਾਂ ਦੀਆਂ ਪੋਰਨ ਮੂਵੀਜ਼ ਰੋਜ਼ ਦੇਖੇਂਗੀ ਤਾਂ ਫਿਰ ਤੈਨੂੰ ਵਧੀਆ ਲੱਗਣ ਲੱਗੂਗਾ ਤੇ ਤੈਨੂੰ ਮਜ਼ਾ ਆਉਣ ਲੱਗੂਗਾ। ਇਸ ਤੋਂ ਬਾਅਦ ਇਹਨਾਂ ਨੂੰ ਛੁੱਟੀ ਹੁੰਦੀ ਹੈ ਸਕੂਲ ਤੋਂ ਤੇ ਪ੍ਰਿਆ ਘਰੇ ਚਲੇ ਜਾਂਦੀ ਹੈ। ਤੇ ਫਿਰ ਘਰੇ ਉਸੇ ਦਿਨ ਦੇ ਵਾਂਗੂ ਇਹ ਰਾਤ ਨੂੰ ਇਹਦੇ ਮਾਤਾ-ਪਿਤਾ ਆਉਂਦੇ ਨੇ, ਇਹ ਖਾਣਾ ਖਾਂਦੇ ਨੇ ਤੇ ਪ੍ਰਿਆ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਤਾਂ ਫਿਰ ਉਸ ਦਿਨ ਫੇਰ ਇਹ ਪ੍ਰਿਆ ਜੋ ਸੀ ਇਹ ਸਾਈਟ ਖੋਲਦੀ ਹੈ, ਉੱਥੇ ਇਹ ਫੇਰ ਪੋਰਨ ਮੂਵੀਜ਼ ਦੇਖਦੀ ਹੈ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਜੋ ਪ੍ਰਿਆ ਹੁੰਦੀ ਹੈ, ਇਹਨੂੰ ਵੀ ਜੋ ਪੋਰਨ ਮੂਵੀ ਸੀ ਇਹ ਦੇਖਣ ਦੀ ਆਦਤ ਪੈ ਜਾਂਦੀ ਹੈ। ਦੂਸਰੇ ਦਿਨ ਇਹ ਸਕੂਲ ਜਾਂਦੀ ਹੈ ਤਾਂ ਫਿਰ ਇਹ ਆਪਣੀ ਦੋਸਤ ਸੋਨੀਆ ਦੇ ਨਾਲ ਗੱਲਬਾਤ ਕਰਦੀ ਹੈ। ਇਹ ਸੋਨੀਆ ਨੂੰ ਕਹਿੰਦੀ ਹੈ ਕਿ ਤੂੰ ਮੇਰੀ ਦੋਸਤੀ ਕਿਸੇ ਮੁੰਡੇ ਦੇ ਨਾਲ ਕਰਵਾ ਦੇ। ਤਾਂ ਫਿਰ ਜੋ ਸੋਨੀਆ ਸੀ ਉਹ ਇਹਨੂੰ ਇੱਕ ਮੁੰਡੇ ਦਾ ਨੰਬਰ ਦਿੰਦੀ ਹੈ ਜਿਹਦਾ ਨਾਮ ਹੁੰਦਾ ਹੈ ਵਿਕਾਸ। ਤੇ ਇਹਨੂੰ ਨੰਬਰ ਦੇ ਕੇ ਉਹ ਕਹਿੰਦੀ ਹੈ ਕਿ ਤੂੰ ਇਸ ਨੰਬਰ ਦੇ ਉੱਤੇ ਕਾਲ ਕਰ ਲਈਂ ਤੇ ਜਦੋਂ ਇਹ ਮੁੰਡਾ ਫੋਨ ਚੱਕੂਗਾ ਤਾਂ ਉਹਨੂੰ ਦੱਸ ਦੇਈਂ ਕਿ ਇਹ ਨੰਬਰ ਮੈਨੂੰ ਸੋਨੀਆ ਨੇ ਦਿੱਤਾ ਹੈ। ਇਹ ਜੋ ਸੋਨੀਆ ਨੇ ਨੰਬਰ ਦਿੱਤਾ ਸੀ, ਇਹ ਲੜਕੇ ਦਾ ਨਾਮ ਹੁੰਦਾ ਵਿਕਾਸ ਤੇ ਇਹਦੀ ਉਮਰ 20 ਸਾਲ ਹੁੰਦੀ ਹੈ। ਹੁਣ ਇਹ ਨੰਬਰ ਲੈ ਕੇ ਜੋ ਪ੍ਰਿਆ ਸੀ ਘਰੇ ਚਲੇ ਜਾਂਦੀ ਹੈ। ਉਸੇ ਰੂਟੀਨ ਦੇ ਤਰ੍ਹਾਂ ਇਹ ਸ਼ਾਮ ਨੂੰ ਆਪਣਾ ਖਾਣਾ ਖਾਂਦੇ ਨੇ ਤੇ ਆਪਣੇ ਆਪਣੇ ਕਮਰੇ ਦੇ ਵਿੱਚ ਚਲੇ ਜਾਂਦੇ ਨੇ। ਪ੍ਰਿਆ ਜਦੋਂ ਰਾਤ ਦੇ 11 ਵੱਜਦੇ ਨੇ ਤਾਂ ਆਪਣਾ ਫੋਨ ਕੱਢਦੀ ਹੈ ਤੇ ਇਹ ਜੋ ਸੋਨੀਆ ਨੇ ਨੰਬਰ ਦਿੱਤਾ ਹੁੰਦਾ ਇਹ ਡਾਇਲ ਕਰਦੀ ਹੈ। ਉਧਰ ਦੂਜੇ ਪਾਸਿਓਂ ਵਿਕਾਸ ਫੋਨ ਚੱਕਦਾ ਹੈ ਤਾਂ ਪ੍ਰਿਆ ਕਹਿੰਦੀ ਹੈ ਕਿ ਮੈਨੂੰ ਇਹ ਨੰਬਰ ਸੋਨੀਆ ਨੇ ਦਿੱਤਾ ਹੈ। ਤਾਂ ਵਿਕਾਸ ਸਮਝ ਜਾਂਦਾ ਹੈ ਕਿ ਇਹ ਕੁੜੀ ਨੇ ਮੇਰੇ ਨਾਲ ਦੋਸਤੀ ਕਰਨੀ ਹੈ, ਇਸ ਕਰਕੇ ਹੀ ਉਹਨੇ ਮੇਰਾ ਨੰਬਰ ਦਿੱਤਾ ਹੈ। ਉੱਥੇ ਇਹ 1 ਘੰਟਾ ਫੋਨ ਦੇ ਉੱਤੇ ਗੱਲਬਾਤ ਕਰਦੇ ਨੇ। ਹੁਣ ਇਹ ਰੋਜ਼ ਦਾ ਕੰਮ ਹੋ ਗਿਆ ਸੀ। ਜੋ ਪ੍ਰਿਆ ਸੀ ਰੋਜ਼ ਵਿਕਾਸ ਨੂੰ ਫੋਨ ਕਰਦੀ ਸੀ ਤੇ ਇਹ ਗੱਲਾਂ ਮਾਰਦੇ ਰਹਿੰਦੇ ਸੀ। ਇੱਕ ਮਹੀਨੇ ਬਾਅਦ ਜੋ ਵਿਕਾਸ ਸੀ ਉਹ ਪ੍ਰਿਆ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ। ਉਧਰ ਜੋ ਪ੍ਰਿਆ ਹੁੰਦੀ ਹੈ ਉਹ ਵੀ ਇਹ ਸਭ ਹੀ ਚਾਹੁੰਦੀ ਹੁੰਦੀ ਹੈ। ਤਾਂ ਪ੍ਰਿਆ ਕਹਿੰਦੀ ਹੈ ਵਿਕਾਸ ਨੂੰ ਕਿ ਜਿਸ ਦਿਨ ਮੇਰੇ ਘਰ ਦੇ ਵਿੱਚ ਕੋਈ ਨਹੀਂ ਹੋਊਗਾ ਤਾਂ ਮੈਂ ਤੈਨੂੰ ਦੱਸ ਦਊਂਗੀ, ਤਾਂ ਫਿਰ ਉਸ ਦਿਨ ਆਪਾਂ ਮਿਲ ਲਵਾਂਗੇ। ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਇੱਕ ਦਿਨ ਜੋ ਪ੍ਰਿਆ ਦੇ ਮਾਤਾ-ਪਿਤਾ ਹੁੰਦੇ ਨੇ ਉਹ ਆਪਣੀ ਡਿਊਟੀ ਦੇ ਉੱਤੇ ਚਲੇ ਜਾਂਦੇ ਨੇ ਤੇ ਪ੍ਰਿਆ ਸਕੂਲ ਤੋਂ ਛੁੱਟੀ ਕਰ ਲੈਂਦੀ ਹੈ। ਤੇ ਫਿਰ ਜੋ ਪ੍ਰਿਆ ਸੀ ਇਹ ਵਿਕਾਸ ਨੂੰ ਦੱਸ ਦਿੰਦੀ ਹੈ ਕਿ ਅੱਜ ਘਰ ਦੇ ਵਿੱਚ ਕੋਈ ਨਹੀਂ ਹੈ ਤੇ ਉਸ ਨੂੰ ਮਿਲਣ ਦੇ ਲਈ ਬੁਲਾ ਲੈਂਦੀ ਹੈ। ਉਸ ਤੋਂ ਬਾਅਦ ਵਿਕਾਸ ਇਹਨਾਂ ਦੇ ਘਰ ਦੇ ਵਿੱਚ ਆਉਂਦਾ ਹੈ। ਇਹ ਪਹਿਲਾਂ ਬੈਠ ਕੇ ਗੱਲਾਂ ਕਰਦੇ ਨੇ, ਖਾਂਦੇ ਪੀਂਦੇ ਨੇ ਤੇ ਫਿਰ ਜੋ ਵਿਕਾਸ ਸੀ ਇਹ ਪ੍ਰਿਆ ਦੇ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਅਸਲ ਦੇ ਵਿੱਚ ਜੋ ਪ੍ਰਿਆ ਸੀ ਉਹਨੂੰ ਵੀ ਇਹ ਸਭ ਕੁਝ ਚੰਗਾ ਲੱਗ ਰਿਹਾ ਹੁੰਦਾ ਹੈ। ਪ੍ਰਿਆ ਉਹਦਾ ਵਿਰੋਧ ਨਹੀਂ ਕਰਦੀ ਕਿਉਂਕਿ ਉਹ ਵੀ ਪਹਿਲਾਂ ਹੀ ਇਹ ਸਭ ਕੁਝ ਚਾਹੁੰਦੀ ਸੀ। ਇਸ ਤੋਂ ਬਾਅਦ ਜੋ ਵਿਕਾਸ ਸੀ ਪ੍ਰਿਆ ਨੂੰ ਕਮਰੇ ਦੇ ਵਿੱਚ ਲੈ ਜਾਂਦਾ ਹੈ। ਉਸ ਸਮੇਂ ਜੋ ਪ੍ਰਿਆ ਸੀ ਇਹਨੇ ਪੋਰਨ ਮੂਵੀਜ਼ ਦੇਖੀਆਂ ਹੋਈਆਂ ਸੀ, ਉਹੀ ਖਿਆਲ ਇਹਦੇ ਮਨ ਦੇ ਵਿੱਚ ਚੱਲ ਰਹੇ ਸੀ। ਹੁਣ ਇਸ ਕਰਕੇ ਇਹ ਦੋਨੋਂ ਉੱਥੇ ਸਰੀਰਕ ਸੰਬੰਧ ਬਣਾਉਂਦੇ ਨੇ। ਇਹਨਾਂ ਦੇ ਜੋ ਵੀ ਮਨ ਦੇ ਵਿੱਚ ਆਉਂਦਾ ਇਹ ਉਹ ਸਾਰਾ ਕੁਝ ਕਰਦੇ ਨੇ।
ਉਸ ਤੋਂ ਬਾਅਦ ਜੋ ਵਿਕਾਸ ਸੀ ਉੱਥੋਂ ਚਲਿਆ ਜਾਂਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਦੋਂ ਵੀ ਇਹਨਾਂ ਦਾ ਮਨ ਹੁੰਦਾ ਆ ਤਾਂ ਜੋ ਪ੍ਰਿਆ ਸੀ ਘਰ ਰਹਿ ਪੈਂਦੀ ਸੀ ਤੇ ਵਿਕਾਸ ਨੂੰ ਬੁਲਾ ਲੈਂਦੀ ਸੀ ਤੇ ਉਹਦੇ ਨਾਲ ਇਹ ਸਰੀਰਕ ਸੰਬੰਧ ਬਣਾਉਂਦੀ ਰਹਿੰਦੀ ਸੀ। ਤਾਂ ਇਸ ਤੋਂ ਬਾਅਦ ਲਗਭਗ 2-3 ਮਹੀਨੇ ਇਹ ਸਭ ਕੁਝ ਚੱਲਦਾ ਰਹਿੰਦਾ ਹੈ। ਤਾਂ ਫਿਰ ਅੱਗੇ ਜਾ ਕੇ ਕੀ ਹੁੰਦਾ ਹੈ ਕਿ ਜੋ ਪ੍ਰਿਆ ਦੇ ਗੁਆਂਢੀ ਹੁੰਦੇ ਨੇ, ਉਹ ਦੇਖਦੇ ਨੇ ਕਿ ਇੱਕ ਮੁੰਡਾ ਇਹਨਾਂ ਦੇ ਘਰ ਦੇ ਵਿੱਚ ਆਉਂਦਾ, ਉਹ ਲਗਭਗ 3-4 ਘੰਟੇ ਇਹਨਾਂ ਦੇ ਘਰ ਦੇ ਵਿੱਚ ਰੁਕਦਾ ਤੇ ਫਿਰ ਉਹ ਚਲਿਆ ਜਾਂਦਾ ਆ। ਤੇ ਉਹ ਇਹ ਵੀ ਨੋਟ ਕਰਦੇ ਨੇ ਕਿ ਉਹ ਆਉਂਦਾ ਉਦੋਂ ਹੈ ਜਦੋਂ ਪ੍ਰਿਆ ਦੇ ਮਾਂ-ਪਿਓ ਘਰ ਦੇ ਵਿੱਚ ਨਹੀਂ ਹੁੰਦੇ। ਇਸ ਕਰਕੇ ਉਹਨਾਂ ਦੇ ਮਨ ਦੇ ਵਿੱਚ ਇਹ ਸ਼ੱਕ ਆ ਜਾਂਦਾ ਹੈ ਕਿ ਇਹ ਮੁੰਡਾ ਕੌਣ ਹੈ। ਪ੍ਰਿਆ ਦੇ ਜੋ ਗੁਆਂਢੀ ਹੁੰਦੇ ਨੇ, ਇਹ ਗੱਲ ਪ੍ਰਿਆ ਦੇ ਮਾਤਾ-ਪਿਤਾ ਨੂੰ ਦੱਸ ਦਿੰਦੇ ਨੇ। ਜੋ ਪ੍ਰਿਆ ਦੇ ਮਾਂ-ਪਿਓ ਸੀ, ਉਹ ਉਸ ਤੇ ਬਹੁਤ ਯਕੀਨ ਕਰਦੇ ਸੀ, ਉਹ ਉਹਨਾਂ ਦੀ ਇਹ ਗੱਲ ਨਹੀਂ ਮੰਨਦੇ। ਉਹ ਕਹਿੰਦੇ ਨੇ ਜੇਕਰ ਅਸੀਂ ਆਪਣੇ ਅੱਖੀਂ ਦੇਖਾਂਗੇ ਤਾਂ ਹੀ ਸਾਨੂੰ ਯਕੀਨ ਆਊਗਾ। ਫਿਰ ਇਸ ਤੋਂ ਬਾਅਦ ਜੋ ਪ੍ਰਿਆ ਦੇ ਮਾਂ-ਪਿਓ ਹੁੰਦੇ ਨੇ, ਉਹ ਇੱਕ ਪਲਾਨ ਬਣਾਉਂਦੇ ਨੇ। ਉਹ ਸੋਚਦੇ ਨੇ ਕਿ ਉਹ ਡਿਊਟੀ ਤੇ ਨਹੀਂ ਜਾਣਗੇ, ਉਹ ਲੁੱਕ ਕੇ ਦੇਖਣਗੇ ਕਿ ਘਰ ਦੇ ਵਿੱਚ ਕੌਣ ਆਉਂਦਾ ਆ। ਤਾਂ ਫਿਰ ਉਹ ਇੱਕ ਦਿਨ ਆਮ ਰੂਟੀਨ ਦੀ ਤਰ੍ਹਾਂ ਘਰੋਂ ਤਿਆਰ ਹੁੰਦੇ ਨੇ, ਖਾਣਾ ਖਾਂਦੇ ਨੇ ਤੇ ਆਪਣੇ ਘਰੋਂ ਡਿਊਟੀ ਜਾਣ ਦੇ ਲਈ ਨਿਕਲ ਜਾਂਦੇ ਨੇ। ਪਰ ਉਹ ਡਿਊਟੀ ਨਹੀਂ ਜਾਂਦੇ, ਉਹ ਗੁਆਂਢੀਆਂ ਦੇ ਘਰ ਦੇ ਵਿੱਚ ਰੁਕ ਜਾਂਦੇ ਨੇ। ਇਸ ਤੋਂ ਬਾਅਦ 2 ਘੰਟੇ ਬੀਤ ਜਾਂਦੇ ਨੇ ਤਾਂ ਫਿਰ ਇੱਕ ਲੜਕਾ ਪ੍ਰਿਆ ਦੇ ਘਰ ਦੇ ਵਿੱਚ ਆਉਂਦਾ, ਜੋ ਵਿਕਾਸ ਹੀ ਹੁੰਦਾ ਹੈ। ਪ੍ਰਿਆ ਦੇ ਜੋ ਪਿਤਾ ਹੁੰਦੇ ਨੇ, ਇਹ ਗੁਆਂਢ ਦੇ ਘਰ ਦੇ ਵਿੱਚ ਹੁੰਦੇ ਨੇ ਤੇ ਇਹ ਸਾਰਾ ਕੁਝ ਦੇਖ ਰਹੇ ਹੁੰਦੇ ਨੇ। ਹੁਣ ਵਿਕਾਸ ਆਉਂਦਾ, ਪ੍ਰਿਆ ਉਸ ਨੂੰ ਅੰਦਰ ਵਾੜ ਲੈਂਦੀ ਹੈ ਤੇ ਵਿਕਾਸ ਘਰ ਦੇ ਵਿੱਚ ਜਾਂਦੀ ਸਾਰੀ ਪ੍ਰਿਆ ਦੇ ਉੱਤੇ ਟੁੱਟ ਪੈਂਦਾ ਆ। ਇਹੀ ਹੁੰਦਾ ਆ, ਇੰਨਾ ਹੀ ਹੁੰਦਾ ਹੈ ਕਿ ਘਰ ਦਾ ਦਰਵਾਜ਼ਾ ਖੜਕ ਜਾਂਦਾ ਆ। ਤਾਂ ਵਿਕਾਸ ਵੀ ਡਰ ਜਾਂਦਾ ਹੈ ਤੇ ਜੋ ਪ੍ਰਿਆ ਹੁੰਦੀ ਹੈ ਉਹ ਵੀ ਡਰ ਜਾਂਦੀ ਹੈ। ਹੁਣ ਪ੍ਰਿਆ ਡਰਦੇ ਡਰਦੇ ਜਦੋਂ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਹ ਦੇਖਦੀ ਹੈ ਕਿ ਉੱਥੇ ਉਹਦੇ ਮਾਂ-ਪਿਓ ਖੜੇ ਹੁੰਦੇ ਨੇ। ਤਾਂ ਇਹ ਦੇਖ ਕੇ ਉਹ ਹੈਰਾਨ ਰਹਿ ਜਾਂਦੀ ਹੈ ਤੇ ਉਹ ਉਹਨਾਂ ਨੂੰ ਪੁੱਛਦੀ ਹੈ ਕਿ ਤੁਸੀਂ ਅੱਜ ਕੰਮ ਤੋਂ ਇੰਨੀ ਜਲਦੀ ਕਿਵੇਂ ਆ ਗਏ। ਹੁਣ ਜਦੋਂ ਪ੍ਰਿਆ ਇਹ ਗੱਲ ਆਪਣੇ ਮਾਤਾ-ਪਿਤਾ ਨੂੰ ਪੁੱਛਦੀ ਹੈ ਤਾਂ ਇਹ ਗੱਲ ਕਹਿੰਦੇ ਹੀ ਜੋ ਪ੍ਰਿਆ ਦੇ ਪਿਤਾ ਹੁੰਦੇ ਨੇ, ਉਹ ਇੱਕ ਥੱਪੜ ਮਾਰਦੇ ਨੇ ਪ੍ਰਿਆ ਦੇ ਤੇ ਉਹਨੂੰ ਕਹਿੰਦੇ ਨੇ ਕਿ ਤੂੰ ਸਾਨੂੰ ਕਿਤੇ ਵੀ ਮੂੰਹ ਦਿਖਾਉਣ ਜੋਗੇ ਨਹੀਂ ਛੱਡਿਆ ਤੇ ਤੂੰ ਸਾਡੀ ਪਿੱਠ ਪਿੱਛੇ ਇਹ ਸਭ ਕੁਝ ਕਰ ਰਹੀ ਹੈ, ਇਹ ਗੁੱਲ ਖਿਲਾ ਰਹੀ ਹੈ। ਤੇ ਫਿਰ ਪ੍ਰਿਆ ਦੇ ਜੋ ਮਾਤਾ-ਪਿਤਾ ਹੁੰਦੇ ਨੇ, ਉਹਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਬਸ ਇੰਨੀ ਦੇਰ ਸੀ ਕਿ ਜੋ ਵਿਕਾਸ ਹੁੰਦਾ ਉਹ ਮੌਕਾ ਦੇਖ ਕੇ ਉੱਥੋਂ ਭੱਜ ਜਾਂਦਾ। ਹੁਣ ਜੋ ਪ੍ਰਿਆ ਸੀ ਉਹ ਆਪਣੇ ਮਾਂ-ਪਿਓ ਅੱਗੇ ਹੱਥ ਜੋੜਦੀ ਹੈ ਤੇ ਉਹ ਗਲਤੀਆਂ ਮੰਨਦੀ ਹੈ। ਉਹ ਕਹਿੰਦੀ ਹੈ ਕਿ ਮੇਰੇ ਤੋਂ ਗਲਤੀ ਹੋ ਗਈ, ਤੁਸੀਂ ਮੈਨੂੰ ਇੱਕ ਵਾਰ ਮਾਫ ਕਰ ਦਿਓ। ਉਹ ਵਾਰ-ਵਾਰ ਕਹਿੰਦੀ ਹੈ ਕਿ ਮੈਂ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਕਦੇ ਨਹੀਂ ਕਰਾਂਗੀ। ਹੁਣ ਜੋ ਪ੍ਰਿਆ ਸੀ ਇਹ ਮਾਂ-ਪਿਓ ਦੀ ਇਕੱਲੀ ਕੁੜੀ ਸੀ, ਤਾਂ ਉਹ ਵੀ ਉਸ ਤੇ ਤਰਸ ਕਰ ਲੈਂਦੇ ਨੇ ਤੇ ਉਹਨੂੰ ਮਾਫ ਕਰ ਦਿੰਦੇ ਨੇ ਤੇ ਉਹਨੂੰ ਕਹਿੰਦੇ ਨੇ ਕਿ ਅੱਗੇ ਤੋਂ ਇਹ ਜੋ ਲੜਕਾ ਆ ਕਦੇ ਵੀ ਘਰ ਦੇ ਵਿੱਚ ਨਹੀਂ ਆਉਣਾ ਚਾਹੀਦਾ ਤੇ ਤੂੰ ਇਹਦੇ ਨਾਲ ਗੱਲ ਨਹੀਂ ਕਰੇਂਗੀ। ਇਸ ਤੋਂ ਬਾਅਦ ਦਿਨ ਨਿਕਲਦੇ ਨੇ, ਪਰ ਜੋ ਪ੍ਰਿਆ ਸੀ ਉਹਦੇ ਉੱਤੇ ਕੁਝ ਪਾਬੰਦੀਆਂ ਲੱਗ ਜਾਂਦੀਆਂ ਨੇ। ਘਰ ਦੇ ਉਹਦਾ ਧਿਆਨ ਰੱਖਣਾ ਸ਼ੁਰੂ ਕਰ ਦਿੰਦੇ ਨੇ। ਪ੍ਰਿਆ ਨੇ ਜੋ ਪੋਰਨ ਮੂਵੀਜ਼ ਦੇਖੀਆਂ ਸੀ ਤੇ ਉਹ ਹੁਣ ਵੀ ਦੇਖਦੀ ਰਹਿੰਦੀ ਸੀ। ਉਹਨੂੰ ਆਦਤ ਪੈ ਚੁੱਕੀ ਸੀ ਵਿਕਾਸ ਦੇ ਨਾਲ ਸੰਬੰਧ ਬਣਾਉਣ ਦੀ। ਤਾਂ ਇੱਥੇ ਕੀ ਹੁੰਦਾ ਹੈ ਕਿ ਪ੍ਰਿਆ ਦੇ ਘਰ ਦੇ ਵਿੱਚ ਇੱਕ 2 ਸਾਲ ਦਾ ਕੁੱਤਾ ਹੁੰਦਾ ਹੈ ਜੋ ਛੋਟਾ ਹੁੰਦਾ ਆ। ਪ੍ਰਿਆ ਉਹਦੇ ਨਾਲ ਵੀ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਇੱਥੇ ਉਹ ਕਾਮਯਾਬ ਨਹੀਂ ਹੋ ਪਾਉਂਦੀ, ਉਹਨੂੰ ਸੰਤੁਸ਼ਟੀ ਨਹੀਂ ਹੋ ਪਾਉਂਦੀ।
ਹੁਣ ਇਸੇ ਤਰ੍ਹਾਂ 2 ਮਹੀਨੇ ਲੰਘ ਜਾਂਦੇ ਨੇ ਤਾਂ ਜੋ ਪ੍ਰਿਆ ਸੀ ਇੱਕ ਦਿਨ ਵਿਕਾਸ ਨੂੰ ਫੋਨ ਕਰਦੀ ਹੈ। ਉਹ ਉਹਨੂੰ ਕਹਿੰਦੀ ਹੈ ਕਿ ਤੂੰ ਰਾਤ ਨੂੰ ਮੈਨੂੰ ਮਿਲਣ ਦੇ ਲਈ ਆਵੀਂ, ਜੇ ਆਪਾਂ ਦਿਨੇ ਨਹੀਂ ਮਿਲ ਸਕਦੇ ਤਾਂ ਆਪਾਂ ਰਾਤ ਨੂੰ ਤਾਂ ਮਿਲ ਹੀ ਸਕਦੇ ਹਾਂ। ਤੇ ਫਿਰ ਇੱਕ ਗੱਲ ਉਹਨੂੰ ਹੋਰ ਕਹਿੰਦੀ ਹੈ ਕਿ ਜਦੋਂ ਤੂੰ ਆਵੇਂਗਾ ਤਾਂ ਕੋਈ ਤੇਜ਼ ਧਾਰ ਹਥਿਆਰ ਤੂੰ ਆਪਣੇ ਨਾਲ ਲੈ ਕੇ ਆਈਂ। ਉਹ ਆਪਣਾ ਸਾਰਾ ਪਲਾਨ ਵਿਕਾਸ ਨੂੰ ਦੱਸਦੀ ਹੈ। ਉਸਨੇ ਇੱਕ ਬਹੁਤ ਹੀ ਖਤਰਨਾਕ ਪਲਾਨ ਤਿਆਰ ਕੀਤਾ ਸੀ। ਇੱਕ ਛੋਟੀ ਬੱਚੀ ਜੋ ਸਿਰਫ 10ਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ, ਉਸਨੇ ਆਪਣੀ ਹਵਸ ਮਿਟਾਉਣ ਦੇ ਲਈ ਇੱਕ ਇੰਨਾ ਜ਼ਿਆਦਾ ਖਤਰਨਾਕ ਪਲਾਨ ਤਿਆਰ ਕੀਤਾ ਹੋਇਆ ਸੀ। ਤਾਂ ਉਸ ਦਿਨ ਪ੍ਰਿਆ ਕੀ ਕਰਦੀ ਹੈ ਕਿ ਜਦੋਂ ਸ਼ਾਮ ਦਾ ਖਾਣਾ ਤਿਆਰ ਹੁੰਦਾ ਆ ਤਾਂ ਜੋ ਖਾਣਾ ਉਹਦੇ ਮਾਂ-ਪਿਓ ਨੇ ਖਾਣਾ ਹੁੰਦਾ ਉਹਦੇ ਵਿੱਚ ਉਹ ਨਸ਼ੇ ਦੀਆਂ ਗੋਲੀਆਂ ਮਿਲਾ ਦਿੰਦੀ ਹੈ। ਉਸ ਤੋਂ ਬਾਅਦ ਉਹਦੇ ਮਾਂ-ਪਿਓ ਆਪਣੇ ਕਮਰੇ ਦੇ ਵਿੱਚ ਜਾ ਕੇ ਸੌਂ ਜਾਂਦੇ ਨੇ ਤੇ ਫਿਰ ਰਾਤ ਨੂੰ ਉਹ ਵਿਕਾਸ ਨੂੰ ਬੁਲਾਉਂਦੀ ਹੈ। ਵਿਕਾਸ ਘਰ ਦੇ ਵਿੱਚ ਆਉਂਦਾ ਹੈ ਤਾਂ ਫਿਰ ਉਹ ਉਹਨੂੰ ਕਹਿੰਦੀ ਹੈ ਕਿ ਮੇਰੇ ਮਾਂ-ਪਿਓ ਕਮਰੇ ਦੇ ਵਿੱਚ ਸੁੱਤੇ ਪਏ ਨੇ, ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਨੇ ਤੇ ਤੂੰ ਉਹਨਾਂ ਨੂੰ ਖਤਮ ਕਰ ਦੇ। ਉਧਰ ਜੋ ਵਿਕਾਸ ਹੁੰਦਾ ਉਹ ਵੀ ਹਵਸ ਦਾ ਇੰਨਾ ਭੁੱਖਾ ਹੁੰਦਾ ਹੈ ਕਿ ਉਹ ਬਿਨਾਂ ਸੋਚੇ ਸਮਝੇ ਵਿਕਾਸ ਜਿਹੜਾ ਇੱਕ ਤੇਜ਼ ਧਾਰ ਹਥਿਆਰ ਲੈ ਕੇ ਆਇਆ ਹੁੰਦਾ ਹੈ, ਉਹਦੇ ਨਾਲ ਉਹ ਪ੍ਰਿਆ ਦੇ ਮਾਂ-ਬਾਪ ਦੇ ਗਲੇ ਦੇ ਉੱਤੇ ਵਾਰ ਕਰਦਾ ਤੇ ਉਹਨਾਂ ਨੂੰ ਉੱਥੇ ਹੀ ਮੌਤ ਦੇ ਘਾਟ ਉਤਾਰ ਦਿੰਦਾ ਹੈ। ਉਹ ਤੋਂ ਬਾਅਦ ਉਹ ਫਿਰ ਪ੍ਰਿਆ ਦੇ ਕਮਰੇ ਦੇ ਵਿੱਚ ਆਉਂਦਾ ਤੇ ਫਿਰ ਇਹਨਾਂ ਦੇ ਵਿੱਚ ਉਹੀ ਸਭ ਕੁਝ ਚੱਲਦਾ ਆ ਜੋ ਇਹ ਚਾਹੁੰਦੇ ਹੁੰਦੇ ਨੇ। ਇਹ ਫਿਰ ਉੱਥੇ ਸਰੀਰਕ ਸੰਬੰਧ ਬਣਾਉਂਦੇ ਨੇ। ਇੱਥੇ ਜੋ ਪ੍ਰਿਆ ਹੁੰਦੀ ਹੈ ਉਹਨੂੰ ਬਿਲਕੁਲ ਵੀ ਅਫਸੋਸ ਨਹੀਂ ਹੁੰਦਾ ਕਿ ਉਹਨੇ ਆਪਣੇ ਮਾਂ-ਬਾਪ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਆ। ਉਹ ਆਪਣਾ ਸਰੀਰਕ ਸੰਬੰਧ ਬਣਾਉਂਦੇ ਨੇ। ਵਿਕਾਸ ਸਾਰੀ ਰਾਤ ਉੱਥੇ ਰਹਿੰਦਾ। ਜਦੋਂ ਸਵੇਰ ਦੇ 4 ਵੱਜਦੇ ਨੇ ਤਾਂ ਫਿਰ ਪ੍ਰਿਆ ਵਿਕਾਸ ਨੂੰ ਆਪਣੇ ਘਰੋਂ ਬਾਹਰ ਕੱਢ ਦਿੰਦੀ ਹੈ, ਮਤਲਬ ਉੱਥੋਂ ਭੇਜ ਦਿੰਦੀ ਹੈ। ਹੁਣ ਕੁਝ ਸਮਾਂ ਲੰਘਦਾ ਆ ਤਾਂ ਫਿਰ ਉਹ ਸਵੇਰੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ। ਪ੍ਰਿਆ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ, ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ। ਤਾਂ ਹੁਣ ਇਹ ਰੌਲਾ ਸੁਣ ਕੇ ਜੋ ਆਂਢ ਗੁਆਂਢ ਦੇ ਲੋਕ ਹੁੰਦੇ ਨੇ ਉਹ ਵੀ ਉੱਥੇ ਪਹੁੰਚ ਜਾਂਦੇ ਨੇ। ਤਾਂ ਫਿਰ ਜਦੋਂ ਉੱਥੇ ਆਉਂਦੇ ਨੇ ਤਾਂ ਪ੍ਰਿਆ ਅੱਗੇ ਉਹਨਾਂ ਨੂੰ ਦੱਸਦੀ ਹੈ ਕਿ ਘਰ ਦੇ ਵਿੱਚ ਦੋ ਚੋਰ ਆਏ ਸੀ ਤੇ ਉਹ ਘਰ ਦਾ ਬਹੁਤ ਸਾਰਾ ਜੋ ਕੀਮਤੀ ਸਮਾਨ ਆ ਉਹ ਆਪਣੇ ਨਾਲ ਲੈ ਗਏ ਤੇ ਇਹਦੇ ਮਾਂ-ਪਿਓ ਨੂੰ ਉਹ ਮਾਰ ਕੇ ਚਲੇ ਗਏ। ਹੁਣ ਜਿਹੜੇ ਗੁਆਂਢੀ ਸੀ ਉਹ ਪ੍ਰਿਆ ਦੀ ਗੱਲਾਂ ਦੇ ਉੱਤੇ ਯਕੀਨ ਨਹੀਂ ਕਰ ਰਹੇ ਸੀ, ਕਿਉਂਕਿ ਉਹ ਸੋਚਦੇ ਸੀ ਕਿ ਜੇਕਰ ਘਰ ਦੇ ਵਿੱਚ ਚੋਰ ਆਏ ਸੀ, ਉਹ ਇਹਦੇ ਮਾਤਾ-ਪਿਤਾ ਨੂੰ ਮੌਤ ਦੇ ਘਾਟ ਉਤਾਰ ਗਏ ਨੇ, ਤਾਂ ਫਿਰ ਉਹ ਪ੍ਰਿਆ ਨੂੰ ਕਿਉਂ ਜਿੰਦਾ ਛੱਡ ਗਏ ਨੇ। ਤੇ ਦੂਜੀ ਗੱਲ, ਉਹਨਾਂ ਨੂੰ ਪ੍ਰਿਆ ਦੀਆਂ ਹਰਕਤਾਂ ਬਾਰੇ ਪਤਾ ਸੀ। ਉਹਨਾਂ ਨੂੰ ਪਤਾ ਸੀ ਕਿ ਪ੍ਰਿਆ ਦੇ ਕਿਸੇ ਮੁੰਡੇ ਦੇ ਨਾਲ ਸੰਬੰਧ ਨੇ ਤੇ ਇਹ ਉਹਨੂੰ ਆਪਣੇ ਘਰ ਦੇ ਵਿੱਚ ਬੁਲਾਉਂਦੀ ਵੀ ਰਹੀ ਹੈ। ਤੇ ਕੁਝ ਸਮਾਂ ਪਹਿਲਾਂ ਇਸ ਗੱਲ ਨੂੰ ਲੈ ਕੇ ਇਹਨਾਂ ਦੇ ਘਰ ਦੇ ਵਿੱਚ ਕਾਫੀ ਰੌਲਾ ਵੀ ਪਿਆ ਸੀ, ਲੜਾਈ ਝਗੜਾ ਹੋਇਆ ਸੀ। ਉੱਥੋਂ ਕੋਈ ਪੁਲਿਸ ਨੂੰ ਸੂਚਿਤ ਕਰ ਦਿੰਦਾ ਤੇ ਫਿਰ ਪੁਲਿਸ ਵੀ ਉੱਥੇ ਪਹੁੰਚ ਜਾਂਦੀ ਹੈ। ਪੁਲਿਸ ਵਾਲੇ ਆ ਕੇ ਪ੍ਰਿਆ ਤੋਂ ਸਵਾਲ ਜਵਾਬ ਕਰਦੇ ਨੇ, ਉਹ ਤੋਂ ਪੁੱਛਗਿੱਛ ਕਰਦੇ ਨੇ ਤੇ ਕੋਈ ਗੁਆਂਢੀ ਹੁੰਦਾ ਉਹ ਪ੍ਰਿਆ ਦੀਆਂ ਹਰਕਤਾਂ ਬਾਰੇ ਪੁਲਿਸ ਵਾਲਿਆਂ ਨੂੰ ਦੱਸ ਦਿੰਦਾ ਆ ਕਿ ਉਹਨਾਂ ਨੂੰ ਸ਼ੱਕ ਹੈ ਕਿ ਪ੍ਰਿਆ ਨੇ ਹੀ ਆਪਣੇ ਮਾਂ-ਬਾਪ ਨੂੰ ਮਾਰਿਆ ਆ। ਉਹ ਕਹਿੰਦੇ ਆ ਕਿ ਤੁਸੀਂ ਇਹ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰੋ ਤਾਂ ਇਹ ਸਭ ਕੁਝ ਦੱਸ ਦੂਗੀ। ਤਾਂ ਫਿਰ ਜਦੋਂ ਪੁਲਿਸ ਵੱਲੋਂ ਸਖਤੀ ਦੇ ਨਾਲ ਪ੍ਰਿਆ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਇਹ ਸਾਰਾ ਸੱਚ ਉੱਥੇ ਉਗਲ ਦਿੰਦੀ ਹੈ। ਤੇ ਫਿਰ ਇੱਥੇ ਪ੍ਰਿਆ ਦੱਸਦੀ ਹੈ ਕਿ ਮੈਂ ਹਵਸ ਦੇ ਵਿੱਚ ਇੰਨੀ ਜ਼ਿਆਦਾ ਅੰਨੀ ਹੋ ਗਈ ਤੇ ਸਰੀਰਕ ਸੰਬੰਧ ਬਣਾਏ ਬਿਨਾਂ ਮੈਂ ਨਹੀਂ ਰਹਿ ਸਕਦੀ ਸੀ, ਮੈਨੂੰ ਇਹਦੀ ਆਦਤ ਪੈ ਚੁੱਕੀ ਸੀ ਤੇ ਮੇਰੇ ਜੋ ਮਾਂ-ਪਿਓ ਸੀ ਉਹ ਮੇਰੇ ਉੱਤੇ ਸਖਤੀ ਕਰਦੇ ਸੀ, ਉਹਨਾਂ ਨੇ ਮੇਰੇ ਦੇ ਉੱਤੇ ਪਾਬੰਦੀਆਂ ਲਾ ਰੱਖੀਆਂ ਸੀ। ਇਸ ਕਰਕੇ ਮੈਂ ਅੱਕ ਕੇ ਆਪਣੇ ਮਾਂ-ਪਿਓ ਨੂੰ ਮਰਵਾ ਦਿੱਤਾ ਤਾਂ ਕਿ ਮੈਂ ਰੋਜ਼ ਆਪਣੇ ਆਸ਼ਿਕ, ਆਪਣੇ ਪ੍ਰੇਮੀ ਵਿਕਾਸ ਦੇ ਨਾਲ ਮਿਲ ਸਕਾਂ। ਤਾਂ ਇਸ ਤੋਂ ਬਾਅਦ ਜੋ ਵਿਕਾਸ ਹੁੰਦਾ ਹੈ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਵਿਕਾਸ ਦੀ ਜੋ ਉਮਰ ਹੁੰਦੀ ਹੈ, ਉਹ 20 ਸਾਲ ਦੀ ਹੁੰਦੀ ਹੈ ਤੇ ਜੋ ਪ੍ਰਿਆ ਹੁੰਦੀ ਹੈ, ਇਹਦੀ ਉਮਰ 18 ਸਾਲ ਤੋਂ ਘੱਟ ਹੁੰਦੀ ਹੈ। ਤਾਂ ਇਸ ਕਰਕੇ ਬਾਅਦ ਵਿੱਚ ਜੋ ਪ੍ਰਿਆ ਹੁੰਦੀ ਹੈ, ਇਹਨੂੰ ਬਾਲ ਸੁਧਾਰ ਘਰ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਤੇ ਜੋ ਵਿਕਾਸ ਹੁੰਦਾ ਹੈ, ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਕੋਈ ਸਾਡਾ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਹੈ ਕਿ ਕਿਵੇਂ ਕਿਵੇਂ ਦਾ ਕ੍ਰਾਈਮ ਸਾਡੇ ਆਲੇ ਦੁਆਲੇ, ਸਾਡੇ ਸਮਾਜ ਦੇ ਵਿੱਚ ਹੋ ਰਿਹਾ ਆ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਅੱਜ ਦਾ ਸਮਾਂ ਇਹੋ ਜਿਹਾ ਆ ਕਿ ਆਪਾਂ ਨੂੰ ਆਪਣੇ ਬੱਚਿਆਂ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਕਿ ਉਹ ਕੀ ਕਰ ਰਹੇ ਨੇ, ਉਹ ਫੋਨ ਦੇ ਵਿੱਚ ਕੀ ਦੇਖ ਰਹੇ ਨੇ। ਗਲਤ ਸੰਗਤ ਦੇ ਵਿੱਚ ਪੈ ਕੇ ਬੱਚੇ ਗਲਤ ਰਾਹ ਤੇ ਤੁਰ ਪੈਂਦੇ ਨੇ ਤੇ ਫਿਰ ਇਹੋ ਜਿਹੇ ਗੁਨਾਹ ਕਰਦੇ ਨੇ। ਤਾਂ ਜਲਦ ਮਿਲਦੇ ਹਾਂ ਜੀ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।